ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਵੇਂ PSPCL ਅੱਗੇ ਭਰਤੀ ਆਉਣ ਵਾਲੀ ਹੈ, ALM, ਅੱਗੇ PSPCL ਅਪ੍ਰੈਂਟਿਸਸ਼ਿਪ ਦੀਆਂ ਪੋਸਟਾਂ ਜੋ ਨਜ਼ਦੀਕ ਹਨ, ਆਉਣ ਵਾਲੀਆਂ ਹਨ, ਜਲਦ ਆ ਰਹੀਆਂ ਹਨ ਜੀ, ਉਹਨਾਂ ਦੀ ਤਿਆਰੀ ਤੁਸੀਂ ਪਹਿਲਾਂ ਤੋਂ ਹੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਪਹਿਲੀ ਵਾਰ ਵਿਜ਼ਿਟ ਕੀਤਾ ਸਾਡੇ ਚੈਨਲ ਤੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, 96461 15144। ਇਸ ਨੰਬਰ ਤੇ ਸਾਨੂੰ ਤੁਸੀਂ ਓਨਲੀ 200 ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਸਾਨੂੰ ਤੁਸੀਂ ਸਕਰੀਨਸ਼ਾਟ ਇਸ ਨੰਬਰ ਤੇ ਭੇਜ ਦੇਣਾ, ਤੁਹਾਨੂੰ ਤੁਰੰਤ 1000 ਦੇ ਕਰੀਬ MCQ, top ਦੇ MCQ ਮਿਲ ਜਾਣਗੇ, ਵਿਦ ਆਨਸਰ ਹੋਣਗੇ ਜੀ। ਸੋ ਬਹੁਤ ਵਧੀਆ ਮਟੀਰੀਅਲ ਹੈ, ਜੇਕਰ ਜਿਨ੍ਹਾਂ ਨੇ ਲੈਣਾ ਚਾਹੁੰਦੇ ਹਨ ਲੈ ਸਕਦੇ ਹਨ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਜਾ ਕੇ ਸਿੱਧਾ ਡਾਇਰੈਕਟ ਤੁਸੀਂ ਜੁਆਇਨ ਹੋ ਸਕਦੇ ਹੋ ਜੀ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਚੰਗੇ ਕੁਚਾਲਕ ਉਹ ਹੁੰਦੇ ਹਨ ਜਿਨ੍ਹਾਂ ਦੇ ਪਰਮਾਣੂਆਂ ਦੇ ਬਾਹਰਲੇ ਆਰਬਿਟ ਵਿੱਚ, ਹਾਂਜੀ ਆਰਬਿਟ ਵਿੱਚ ਕਿੰਨੇ ਇਲੈਕਟ੍ਰੋਨ ਹੁੰਦੇ ਹਨ? ਆਪਸ਼ਨਾਂ ਆਪਣੇ ਕੋਲ ਚਾਰ ਦਿੱਤੀਆਂ ਹੋਈਆਂ ਹਨ। ਪਹਿਲੀ ਹੈ 3 ਫ੍ਰੀ ਇਲੈਕਟ੍ਰੋਨ ਹੁੰਦੇ ਹਨ, ਦੂਸਰੀ ਹੈ 4 ਨਾਲੋਂ ਵੱਧ ਇਲੈਕਟ੍ਰੋਨ ਹੁੰਦੇ ਹਨ, ਤੀਸਰੀ ਹੈ ਟੌਂਕ ਸੰਖਿਆ ਵਿੱਚ ਫ੍ਰੀ ਇਲੈਕਟ੍ਰੋਨ ਹੁੰਦੇ ਹਨ, ਜਾਂ ਉਪਰੋਕਤ ਸਾਰੇ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ 4 ਨਾਲੋਂ ਵੱਧ ਇਲੈਕਟ੍ਰੋਨ ਹੁੰਦੇ ਹਨ। ਠੀਕ ਹੈ ਦੋਸਤੋ, ਆਪਸ਼ਨ ਐੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 2, ਕਹਿ ਰਿਹਾ ਹੈ ਡਾਈ ਇਲੈਕਟ੍ਰਿਕ ਸਟਰੈਂਥ ਦੀ ਇਕਾਈ ਕੀ ਹੈ? ਚਾਰ ਆਪਸ਼ਨ ਦਿੱਤੀਆਂ ਹੋਈਆਂ ਹਨ। ਡਾਈ ਇਲੈਕਟ੍ਰਿਕ ਦੀ ਸਟਰੈਂਥ ਦੀ ਇਕਾਈ ਯੂਨਿਟ ਕੀ ਹੈ?
ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ KV oblique M। Option C ਇਸ ਦਾ ਬਿਲਕੁਲ ਰਾਈਟ ਆਨਸਰ ਹੈ ਜੀ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 3। ਕੰਡਕਟਰ ਦਾ SWG ਨੂੰ ਵਧਣ ਨਾਲ ਵਿਆਸ SWG standard wire gauge, wire gauge. ਆਪਸ਼ਨਾਂ ਚਾਰ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਵੱਧਦਾ ਹੈ, ਦੂਸਰੀ ਹੈ ਘਟਦਾ ਹੈ, ਤੀਸਰੀ ਹੈ ਕੋਈ ਫਰਕ ਨਹੀਂ ਪੈਂਦਾ, ਚੌਥੀ ਹੈ ਉਪਰੋਕਤ ਸਾਰੇ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਘਟਦਾ ਹੈ। ਆਪਸ਼ਨ ਐੜਾ ਦਾ ਰਾਈਟ ਆਨਸਰ ਹੈ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 4। MCB ਦਾ ਪੂਰਾ ਨਾਮ ਕੀ ਹੈ? ਮੈਂ ਪਿੱਛੇ ਵੀ ਕਰਾ ਚੁੱਕਿਆ ਵੀਡੀਓ ਦੇ ਵਿੱਚ, ਪਿਛਲੇ ਵੀਡੀਓ ਦੇ ਵਿੱਚ ਮੈਂ ਕਰਵਾ ਚੁੱਕਿਆ। ਇਸ ਦਾ ਰਾਈਟ ਆਨਸਰ ਹੈ ਮਿਨੀਏਚਰ ਸਰਕਟ ਬ੍ਰੇਕਰ। ਆਪਸ਼ਨ ਊੜਾ ਦਾ ਰਾਈਟ ਆਨਸਰ ਹੈ। ਚਲੋ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 5। SWG ਦਾ ਅਰਥ ਕੀ ਹੈ? ਪਹਿਲਾਂ ਮੈਂ ਕਰਵਾ ਚੁੱਕਿਆ, ਤੁਹਾਨੂੰ ਪਤਾ ਹੀ ਹੈ ਜੀ, standard wire gauge. Option ਐੜਾ ਇਸ ਦਾ ਰਾਈਟ ਆਨਸਰ ਹੈ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 6। ਸਭ ਤੋਂ ਚੰਗਾ ਚਾਲਕ ਕਿਹੜਾ ਹੁੰਦਾ ਹੈ? ਸਭ ਤੋਂ ਚੰਗਾ ਚਾਲਕ ਕਿਹੜਾ ਹੁੰਦਾ ਹੈ? ਤਾਂ ਆਪਸ਼ਨਸ ਆਪਣੇ ਕੋਲ ਚਾਰ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਸੋਨਾ, ਦੂਸਰੀ ਹੈ ਤਾਂਬਾ, ਤੀਸਰੀ ਹੈ ਐਲੂਮੀਨੀਅਮ, ਚੌਥੀ ਹੈ ਚਾਂਦੀ। ਤਾਂ ਇਸ ਦਾ ਰਾਈਟ ਆਨਸਰ ਕੀ ਹੈ? ਹਾਂਜੀ, ਚਾਂਦੀ। ਆਪਸ਼ਨ ਸੱਸਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ, ਯਾਨੀ ਕਿ ਸਿਲਵਰ। ਆਪਸ਼ਨ ਸੱਸਾ ਇਸ ਦਾ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ।
7 ਨੰਬਰ ਕੁਐਸਚਨ ਹੈ, ਤਾਂਬੇ ਦੀ ਤੁਲਨਾ ਵਿੱਚ ਐਲੂਮੀਨੀਅਮ ਦੀ ਸੁਚਾਲਕਤਾ ਕਿੰਨੀ ਹੈ? ਤਾਂਬੇ ਦੀ ਤੁਲਨਾ ਵਿੱਚ ਐਲੂਮੀਨੀਅਮ ਦੀ ਸੁਚਾਲਕਤਾ ਕਿੰਨੀ ਹੈ? 60%, 30%, 40% ਜਾਂ 10%? ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਦੋਸਤੋ ਉਹ ਹੈ 60%। ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ। ਠੀਕ ਹੈ ਦੋਸਤੋ, ਸੋ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦਿਓ ਜੀ। ਵੀਡੀਓ ਨੂੰ ਵੱਧ ਤੋਂ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ। PDF ਲਈ ਇਸ ਨੰਬਰ ਤੇ ਸਾਨੂੰ ਕੰਟੈਕਟ ਕਰੋ, WhatsApp ਤੇ ਕੰਟੈਕਟ ਕਰੋ। ਚਲੋ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 8, ਸਭ ਤੋਂ ਬਿਹਤਰ ਕੁਚਾਲਕ ਕਿਹੜਾ ਹੈ? ਸਭ ਤੋਂ ਬਿਹਤਰ। ਹਾਂਜੀ, ਆਪਸ਼ਨਸ ਆਪਣੇ ਕੋਲ 4 ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਅਬਰਕ, ਦੂਸਰੀ ਹੈ ਚਾਂਦੀ, ਤੀਸਰੀ ਹੈ ਸੋਨਾ, ਚੌਥੀ ਹੈ ਐਲੂਮੀਨੀਅਮ। ਹਾਂਜੀ ਦੋਸਤੋ, ਇਸ ਦਾ ਆਨਸਰ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਹੈ। ਇਸ ਦਾ ਆਨਸਰ ਬਿਲਕੁਲ ਠੀਕ ਹੀ ਹੈ। ਕਮੈਂਟ ਦੇ ਵਿੱਚ ਹੀ ਜਿਹੜੇ ਸਟੂਡੈਂਟ ਦੱਸਣਗੇ ਉਸ ਤੋਂ ਬਾਅਦ ਉਹਨਾਂ ਦਾ ਰਿਪਲਾਈ ਤੁਰੰਤ ਕੀਤਾ ਜਾਵੇਗਾ ਜੀ। ਉਸ ਦੇ ਵਿੱਚ ਸਹੀ ਦਿੱਤਾ ਜਾਵੇਗਾ ਵੀ ਕਿਹੜਾ ਆਨਸਰ ਇਸ ਦਾ ਸਹੀ ਹੈ ਜੀ। ਕਮੈਂਟਾਂ ਵਿੱਚ ਜ਼ਰੂਰ ਦੱਸਣਾ ਇਹਨਾਂ ਦਾ ਆਨਸਰ ਕੀ ਹੈ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 9, ਚਾਲਕ ਵਿੱਚ ਕਈ ਮਹੀਨ ਤਾਰਾਂ ਨੂੰ ਰੱਸੀ ਦੇ ਰੂਪ ਵਿੱਚ ਵਲੇਟਣ ਨੂੰ ਕੀ ਕਹਿੰਦੇ ਹਨ? ਵਲੇਟਣ ਨੂੰ, ਹਾਂਜੀ, ਕੋਇਲਿੰਗ, ਸਟ੍ਰੇਟਿੰਗ, ਐਮਪਵਰਿੰਗ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ ਦੱਸੋ ਜੀ। ਮੋਸਟ ਇੰਪੋਰਟੈਂਟ ਕੁਐਸਚਨ ਲੈ ਕੇ ਆਉਣਾ ਤੁਹਾਡੇ ਲਈ ਮੈਂ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਸਟ੍ਰੈਂਡਿੰਗ। ਆਪਸ਼ਨ ਐੜਾ ਇਸ ਦਾ ਬਿਲਕੁਲ ਰਾਈਟ ਆਨਸਰ। ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 10, ਕਿਸੇ ਕੰਡਕਟਰ ਦਾ ਵਿਆਸ ਅਤੇ ਗੇਜ ਕਿਸ ਯੰਤਰ ਨਾਲ ਪਤਾ ਕੀਤਾ ਜਾਂਦਾ ਹੈ? ਕਿਸੇ ਕੰਡਕਟਰ ਦਾ ਵਿਆਸ ਅਤੇ ਗੇਜ ਕਿਸ ਯੰਤਰ ਨਾਲ ਪਤਾ ਕੀਤਾ ਜਾਂਦਾ ਹੈ? ਵਰਨੀਅਰ ਕੈਲੀਪਰ, ਸਫਰੀਓਮੀਟਰ, ਨਿਊਰੋਮੀਟਰ ਜਾਂ ਮਾਈਕਰੋਮੀਟਰ? ਹਾਂਜੀ ਦੋਸਤੋ ਦੱਸੋ ਜੀ।
ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਮਾਈਕਰੋਮੀਟਰ। ਆਪਸ਼ਨ ਸੱਸਾ ਇਸ ਦਾ ਰਾਈਟ ਆਨਸਰ ਹੈ। ਠੀਕ ਹੈ ਜੀ। ਸੋ ਦੋਸਤੋ, ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਪਹਿਲੀ ਵਾਰ ਸਾਡੇ ਚੈਨਲ ਤੇ ਆਓ ਤਾਂ ਚੈਨਲ ਨੂੰ subscribe and share and like comment ਜ਼ਰੂਰ ਕਰੋ ਜੀ। PDF ਲਈ ਇਸ ਨੰਬਰ ਤੇ ਕਨੈਕਟ ਕਰੋ। ਜੇਕਰ ਤੁਸੀਂ ਸਾਡੇ ਅਫੀਸ਼ੀਅਲ WhatsApp group ਤੇ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਜਾ ਕੇ ਸਿੱਧਾ ਤੁਸੀਂ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਸੋ ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.